ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਸਾਡੀ ਅਕਸਰ ਜਿਹੜੀ ਕੋਸ਼ਿਸ਼ ਹੁੰਦੀ ਆ, ਜਦੋਂ ਮੌਜੂਦਾ ਹਾਲਾਤਾਂ ਨੂੰ ਲੈ ਕੇ, ਜਦੋਂ ਕੋਈ ਕਿਸੇ ਖਾਸ ਗੱਲ ਨੂੰ ਲੈ ਕੇ ਅਸੀਂ ਜਿਹੜਾ ਕੋਈ ਸਮਾਜ ਦੇ ਵਿੱਚ ਚਿੰਤਾ ਕਰਦਾ, ਚਿੰਤਨ ਕਰਦਾ ਜਾਂ ਸਮਾਧਾਨ ਕਰਦਾ ਵਿਅਕਤੀ, ਸ਼ਖਸੀਅਤ, ਅਸੀਂ ਉਹਨਾਂ ਦੇ ਨਾਲ ਜਿਹੜੀ ਹੈ ਇਸ ਚੀਜ਼ ਨੂੰ ਲੈ ਕੇ ਵਿਚਾਰ ਵਟਾਂਦਰਾ ਕਰਦੇ ਹਾਂ, ਤਾਂ ਕਿ ਜਿਹੜਾ ਲੋਕਾਂ ਨੂੰ ਇਹ ਲੱਗੇ ਵੀ ਇਸ ਵੇਲੇ ਜਿਹੜਾ ਮਾਹੌਲ ਆ ਉਹ ਕਿਸ ਤਰ੍ਹਾਂ ਦਾ ਆ ਔਰ ਇਸ ਮਾਹੌਲ ਦੇ ਵਿੱਚ ਕਿਸ ਤਰ੍ਹਾਂ ਬੰਦੇ ਨੇ ਰਹਿਣਾ ਜਾਂ ਕਿਸ ਤਰ੍ਹਾਂ ਇਹਦਾ ਸਮਾਧਾਨ ਹੋ ਸਕਦਾ ਜਾਂ ਕਿਸ ਤਰ੍ਹਾਂ ਦੇ। ਸੋ ਅੱਜ ਪੰਜਾਬ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ, ਚਾਹੇ ਉਹ ਧਾਰਮਿਕ ਹੋਣ, ਚਾਹੇ ਉਹ ਸਮਾਜਿਕ ਹੋਣ ਤੇ ਚਾਹੇ ਉਹ ਸਿਆਸੀ ਹੋਣ। ਸੋ ਇਸੇ ਲੜੀ ਦੇ ਤਹਿਤ ਅੱਜ ਸਾਡੇ ਨਾਲ ਮੌਜੂਦ ਨੇ ਪ੍ਰਿੰਸੀਪਲ ਡਾਕਟਰ ਗੁਰਨਾਮ ਸਿੰਘ ਰਸੂਲਪੁਰੀ, ਜਿਹੜੇ ਸਮਾਜ ਦੀ ਚਿੰਤਾ ਵੀ ਕਰਦੇ, ਚਿੰਤਨ ਵੀ ਕਰਦੇ ਆ ਔਰ ਬਤੌਰ ਪ੍ਰਿੰਸੀਪਲ ਡੁਮੇਲੀ ਕਾਲਜ ਦੇ ਵਿੱਚ ਆਪਣੀਆਂ ਸੇਵਾਵਾਂ ਵੀ ਦੇ ਰਹੇ ਆ। ਤੇ ਇਸ ਇਲਾਕੇ ਦੇ ਵਿੱਚ ਜਦੋਂ ਕੋਈ ਸੋਸ਼ਲ ਕੰਮ ਹੁੰਦਾ, ਚਾਹੇ ਸਮਾਜਿਕ, ਉਹਦੇ ਵਿੱਚ ਵੀ ਵੱਧ ਚੜ੍ਹ ਕੇ ਆਪਣੇ ਪਰਸਨਲ ਤੌਰ ਤੇ ਜਿਹੜਾ ਹਿੱਸਾ ਵੀ ਪਾਉਂਦੇ ਆ। ਸੋ ਇਹਨਾਂ ਸਾਰੀਆਂ ਗੱਲਾਂ ਦੇ ਨਾਲ ਮੱਦੇਨਜ਼ਰ ਅਸੀਂ ਇਹਨਾਂ ਦੇ ਨਾਲ ਅੱਜ ਗੱਲਬਾਤ ਕਰਾਂਗੇ। ਪ੍ਰਿੰਸੀਪਲ ਸਾਹਿਬ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਆਪਾਂ ਗੱਲ ਕਰੀਏ ਪੰਜਾਬ ਦੀ, ਸਭ ਤੋਂ ਪਹਿਲਾਂ ਤਾਂ ਤੁਸੀਂ ਇੱਕ ਡੁਮੇਲੀ ਕਾਲਜ ਦੇ ਵਿੱਚ ਪ੍ਰਿੰਸੀਪਲ ਹੋ ਔਰ ਅੱਜ ਕੱਲ੍ਹ ਨੌਜਵਾਨੀ ਜਿਹੜੀ ਆ ਬੇਸ਼ੱਕ ਪੰਜਾਬ ਦੇ ਵਿੱਚ ਬਹੁਤ ਪੜ੍ਹੇ ਆ, ਪਰ ਉਹਨਾਂ ਦੀ ਇੱਕ ਲਾਲਸਾ ਆ ਵਿਦੇਸ਼ ਜਾਣ ਦੀ। ਤੇ ਪੰਜਾਬ ਦੇ ਵਿੱਚ ਅਕਸਰ ਦੇਖਿਆ ਜਾ ਰਿਹਾ ਵੀ ਬਹੁਤ ਸਾਰੇ ਨੌਜਵਾਨ ਵਿਦੇਸ਼ ਦੀ ਚਾਹਤ ਲੈ ਕੇ ਬਾਹਰ ਜਾਂਦੇ ਆ ਔਰ ਬਾਹਰ ਜਾ ਕੇ ਕਈ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਤੇ ਫਿਰ ਜਿੱਥੇ ਪੇਰੈਂਟਸ ਦੁਖੀ ਹੁੰਦੇ ਆ ਉੱਥੇ ਬੱਚੇ ਵੀ ਦੁਖੀ ਹੁੰਦੇ ਆ। ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਇਹ ਪੰਜਾਬ ਦੇ ਲਈ ਬੜੀ ਮੰਦਭਾਗੀ ਵਾਲੀ ਗੱਲ ਆ ਕਿ ਪੰਜਾਬ ਦਾ ਯੂਥ ਜਿਹੜਾ ਨਾ ਮਾਈਗ੍ਰੇਟ ਕਰ ਰਿਹਾ, ਇੱਥੋਂ ਪੰਜਾਬ ਨੂੰ ਛੱਡ ਕੇ ਫੋਰਨ ਕੰਟਰੀਜ਼ ਜਾ ਰਿਹਾ ਸੀ।
ਜੀ।
ਜੇਕਰ ਅਸੀਂ ਸਟੂਡੈਂਟ ਦਾ ਡਾਟਾ ਦੇਖੀਏ, ਸਾਢੇ ਕੁ ਚਾਰ ਲੱਖ ਸਟੂਡੈਂਟ ਆ ਪੰਜਾਬ ਦੇ ਵਿੱਚ ਜਿਹੜਾ ਪਲੱਸ ਟੂ ਦਾ ਅਪੀਅਰ ਹੁੰਦਾ ਪਲੱਸ ਟੂ ਦੇ ਐਗਜ਼ਾਮ ਦੇ ਵਿੱਚ ਤਿੰਨਾਂ ਬੋਰਡ ਦੇ ਵਿੱਚ, Punjab School Education Board, C B S E ਤੇ ਆਈ ਸੀ ਐਸ ਈ।
ਜੀ। ਜੀ।
ਉਹਦੇ ਵਿੱਚ ਕੈਗ ਦੀ ਪਿੱਛੇ ਇੱਕ ਰਿਪੋਰਟ ਆਈ ਹੈ।
ਜੀ।
ਉਸ ਰਿਪੋਰਟ ਵਿੱਚ ਉਹ ਗੱਲ ਕਹਿੰਦੇ ਆ ਵੀ ਮਾਝੇ ਚੋਂ ਤੇ ਦੁਆਬੇ ਚੋਂ ਦੋਨਾਂ ਦੇ ਵਿੱਚੋਂ ਡੇਢ ਲੱਖ ਬੱਚਾ ਜਿਹੜਾ ਮਾਈਗ੍ਰੇਟ ਹੋ ਰਿਹਾ ਸੀ ਤੇ ਮਾਲਵੇ ਦੇ ਵਿੱਚੋਂ ਡੇਢ ਲੱਖ ਤੋਂ ਜ਼ਿਆਦਾ ਬੱਚਾ ਮਾਈਗ੍ਰੇਟ ਹੋ ਰਿਹਾ ਸੀ।
ਜੀ।
ਤੇ ਕੋਰਟ ਨੂੰ ਤੁਸੀਂ ਦੇਖ ਲਓ ਵੀ ਸਾਢੇ ਚਾਰ ਲੱਖ ਚੋਂ ਜੇ ਤਿੰਨ ਲੱਖ ਬੱਚਾ ਮਾਈਗ੍ਰੇਟ ਹੀ ਹੋ ਗਿਆ, ਬਾਹਰ ਚਲਾ ਗਿਆ, ਤੇ ਪੰਜਾਬ ਨੂੰ ਸਾਂਭਣਾ ਕਿੰਨਾ, ਇਹ ਬਹੁਤ ਵੱਡੀ ਪ੍ਰੋਬਲਮ ਹੈ ਇਸ ਵਾਸਤੇ।
ਮੈਂ
ਪਿੱਛੇ ਜਿਹੜਾ ਤੁਸੀਂ ਕਹ ਲਓ ਪੰਜਾਬ ਦੇ ਕਾਲਜਿਸ ਨੂੰ ਹਾਇਰ ਐਜੂਕੇਸ਼ਨ ਦੇ ਲਈ ਇਹ ਸਾਰਾ ਪਾ ਲਾ ਕੇ ਡੇਢ ਕੁ ਲੱਖ ਬੱਚਾ ਬਚਦਾ, ਪਰ ਉਹਦੇ ਵਿੱਚੋਂ ਵੀ ਜਿਹੜੀ ਇੱਕ ਰਿਪੋਰਟ ਇਹ ਵੀ ਕਹਿੰਦੀ ਆ ਵੀ ਇਹਦੇ ਚੋਂ ਪੱਚੀ ਕੁ ਹਜ਼ਾਰ ਬੱਚਾ ਤਾਂ ਫੇਲ ਹੋ ਜਾਂਦਾ ਜਾਂ ਕੰਪਾਰਟਮੈਂਟ 'ਚ ਫਸ ਜਾਂਦਾ। ਜਿਹੜਾ ਪੱਚੀ ਕੁ ਹਜ਼ਾਰ ਬੱਚਾ ਉਹ H U F, Hindu undivided family, means ਆਪਣੇ ਜਿਹੜੇ ਜੱਦੀ ਪੁਸ਼ਤੀ ਉਹਨਾਂ ਦੇ ਕਿਰ ਕਿੱਤੇ ਹੈਗੇ ਆ ਉਹਨਾਂ 'ਚ ਚਲ ਜਾਂਦਾ।
ਕਿੱਤੇ ਆ ਜੀ।
ਐਗਰੀਕਲਚਰ ਵਾਲਾ ਐਗਰੀਕਲਚਰ 'ਚ ਚਲਾ ਜਾਂਦਾ, ਜਿਹੜਾ ਕੋਈ ਬਿਜ਼ਨਸ ਵਾਲਾ ਉਹ ਬਿਜ਼ਨਸ 'ਚ ਚਲਾ ਜਾਂਦਾ, ਦੁਕਾਨਦਾਰ ਦਾ ਮੁੰਡਾ ਜਿਹੜਾ ਉਹ ਦੁਕਾਨਦਾਰ ਦੇ ਪੈਰ 'ਚ ਜਾਂਦਾ ਸੀ। ਉਹ ਇਸ ਤਰੀਕੇ ਨਾਲ ਪਾ ਲਾ ਕੇ ਕਾਲਜ ਦੇ ਜਿਹੜੇ ਤੁਸੀਂ ਕਹਿ ਲਓ ਵੀ ਕਾਲਜ ਦੇ ਜਿਹੜੇ ਪੰਜਾਬ ਦੇ ਜਿਹੜੇ ਕਾਲਜਿਸ ਹੈਗੇ ਆ, ਉਹਨਾਂ ਨੂੰ ਇੱਕ ਲੱਖ ਬੱਚਾ ਜਿਹੜਾ ਨਾ ਮਿਲਦਾ।
ਜੀ।
ਜੇਕਰ ਉਹਦੇ ਬਾਅਦ ਅਸੀਂ ਦੇਖੀਏ ਇਹਨਾਂ ਦਾ ਤੁਸੀਂ ਕਹਿ ਲਓ ਵੀ ਪਾਸ ਪਰਸੈਂਟੇਜ ਦੇਖੀਏ ਤਾਂ ਉਹ ਵੀ ਇੱਕ ਲੱਖ ਦੇ ਵਿੱਚੋਂ ਮੈਨੂੰ ਲੱਗਦਾ ਵੀ ਪੈਂਤੀ ਚਾਲੀ ਪਰਸੈਂਟ ਜਿਹੜੀ ਤੁਸੀਂ ਕਹਿ ਲਓ ਵੀ ਉਹ ਡਰੋਪ ਆਊਟ ਰੇਟ ਹੀ ਹੈਗਾ ਹਾਇਰ ਐਜੂਕੇਸ਼ਨ ਦੇ ਵਿੱਚ।
ਜੀ।
ਜਦੋਂ ਪਤਾ ਬੱਚਾ ਫਸਟ ਈਅਰ 'ਚ ਐਡਮਿਸ਼ਨ ਲੈਂਦਾ, ਉਹ ਤੋਂ ਪੈਂਤੀ ਚਾਲੀ ਪਰਸੈਂਟ ਬੱਚੇ ਤਾਂ ਛੱਡ ਹੀ ਜਾਂਦੇ ਆ ਇਸ ਤਰ੍ਹਾਂ, ਕੁਛ ਆਪਣੀਆਂ ਇਕਨੋਮਿਕ ਪ੍ਰੋਬਲਮਸ ਕਰਕੇ ਜਾਂ ਕੁਛ ਆਪਣੀਆਂ ਘਰੇਲੂ ਪ੍ਰੋਬਲਮਾਂ ਕਰਕੇ।
ਹਾਂ, ਪ੍ਰੋਬਲਮ।
ਇਸ ਕਰਕੇ ਬੱਚੇ ਜਿਹੜਾ ਤੁਸੀਂ ਕਹਿ ਲਓ ਵੀ ਸਾਲ ਦੇ ਵਿੱਚ ਤੁਹਾਨੂੰ ਬਹੁਤ ਥੋੜ੍ਹੇ ਬੱਚੇ ਜਿਹੜੇ ਹਾਇਰ ਐਜੂਕੇਸ਼ਨ ਲਈ ਜਾ ਰਹੇ ਆ, ਉਹ ਵੀ ਉਹਨਾਂ ਨੂੰ ਕੋਈ ਕੁਆਲਿਟੀ ਐਜੂਕੇਸ਼ਨ ਨਹੀਂ ਮਿਲ ਰਹੀ। ਉਹ ਵੀ ਤੁਸੀਂ ਕਹਿ ਲਓ ਵੀ ਅਗਾਂਹ ਅੱਗੇ ਗੌਰਮੈਂਟ ਦੀ ਇੱਕ ਪਾਲਿਸੀ ਇਹੋ ਜਿਹੀ ਆ, ਉਹ ਟੀਚਰ ਰੈਗੂਲਰ ਨਹੀਂ ਰੱਖ, ਨਾ ਗੌਰਮੈਂਟ ਕਾਲਜਾਂ 'ਚ ਰੱਖ ਰਹੀ ਹੈ, ਨਾ ਏਡਡ ਕਾਲਜਾਂ 'ਚ ਰੱਖ ਰਹੀ ਹੈ, ਨਾ ਏਡਡ ਸਕੂਲ 'ਚ ਰੱਖ ਰਹੀ ਹੈ।
ਜੀ
ਤੋ ਇਸ ਕਰਕੇ ਜਿਹੜਾ ਕੁੱਲ ਮਿਲਾ ਕੇ ਇਹ ਸਿਨਾਰੀਓ ਜਿਹੜਾ ਹੈਗਾ, ਇਹ ਬਹੁਤ ਮਾੜਾ ਸਿਨਾਰੀਓ ਹੈਗਾ ਪੰਜਾਬ ਦਾ। ਇਹਦੇ ਕੰਸੀਕੁਐਂਸਿਸ ਜਿਹੜੇ ਆ ਨਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਬਹੁਤ ਜਿਹੜੇ ਆ ਨਾ ਸੀਰੀਅਸ ਤੌਰ 'ਤੇ ਜਿਹੜੇ ਨਾ ਉਹ ਭੁਗਤਣੇ ਪੈਣੇ ਆ। ਅਤੇ ਲੋਕਾਂ ਨੂੰ ਮੇਰੀ ਇਹ ਐਡਵਾਈਜ਼ ਆ ਕਿ ਲੋਕ ਜਿਹੜੇ ਆ ਇਸ ਤਰੀਕੇ ਨਾਲ ਜਿਹੜੇ ਬਾਹਰ ਜਾ ਰਹੇ ਆ, ਉਹ ਇੰਟਰਨੈਸ਼ਨਲ ਲੇਬਰ ਮਾਰਕੀਟ ਦਾ ਹਿੱਸਾ ਬਣਨ ਜਾ ਰਹੇ ਆ।
ਜੀ ਬਿਲਕੁਲ,
ਤੋ ਇਸ ਕਰਕੇ ਪੰਜਾਬੀਆਂ ਨੂੰ ਸੋਚਣਾ ਚਾਹੀਦਾ ਕਿ ਅਸੀਂ ਇੰਟਰਨੈਸ਼ਨਲ ਲੇਬਰ ਮਾਰਕੀਟ ਦਾ ਹਿੱਸਾ ਨਾ ਬਣੀਏ, ਅਸੀਂ ਅਗਾਂਹ ਅੱਗੇ ਤੁਸੀਂ ਕਹਿ ਲਓ ਵੀ ਐਂਟਰਪ੍ਰੈਨਿਓਰ ਦਾ ਹਿੱਸਾ ਹਿੱਸਾ ਬਣੀਏ, ਜਾਂ ਕੋਈ ਵੱਡੇ ਜਿਹੜੇ ਤੁਸੀਂ ਕਹਿ ਲਓ ਵੀ ਜਿਹੜੇ ਕੰਮ ਕਾਜ ਅਸੀਂ ਕਰਨੇ ਉਹਨਾਂ ਦਾ ਕੋਈ ਹਿੱਸਾ ਬਣੀਏ, ਜਾਂ ਵੱਡੀਆਂ ਜਿਹੜੀਆਂ ਪੋਸਟਾਂ ਹੈਗੀਆਂ ਫੋਰਨ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਉਹਨਾਂ ਦਾ ਹਿੱਸਾ ਬਣੀਏ। ਇਸ ਕਰਕੇ ਮੇਰੀ ਜਿਹੜੀ ਆ ਉਹ ਪੰਜਾਬ ਦੇ ਯੂਥ ਨੂੰ, ਸਪੈਸ਼ਲੀ ਪਲੱਸ ਵਨ ਪਲੱਸ ਟੂ ਦੇ ਵਿਦਿਆਰਥੀਆਂ ਨੂੰ ਅਤੇ ਕਾਲਜਾਂ ਦੇ ਵਿਦਿਆਰਥੀਆਂ ਨੂੰ ਇਹੋ ਹੀ ਰਿਕੁਐਸਟ ਆ ਕਿ ਉਹ ਆਪਣੀ ਪੜ੍ਹਾਈ ਵੱਲ ਧਿਆਨ ਦੇਣ, ਅੱਛੇ ਤਰੀਕੇ ਨਾਲ ਪੰਜਾਬ 'ਚ ਰਹਿ ਕੇ ਪੜ੍ਹਾਈ ਕਰਨ ਅਤੇ ਅੱਛੀਆਂ ਜੋਬ ਜਿਹੜੀਆਂ ਤੁਸੀਂ ਕਹਿ ਲਓ ਵੀ ਉਹ ਤੁਸੀਂ ਕਹਿ ਲਓ ਵੀ ਲੈ ਲੈ ਸਕਦੇ ਆ।
ਪੰਜਾਬ ਦੇ ਵਿੱਚੋਂ ਹੀ ਲੈ ਸਕਦੇ।
ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜੇ ਕਾਲਜ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਹਦੇ ਲਈ ਕਈ ਐਫਰਟ ਕਰ ਰਹੀ ਆ ਵੀ ਜਿੱਦਾਂ ਤੁਸੀਂ ਨਿਸ਼ਚੈ ਅਕੈਡਮੀ ਖੋਲ੍ਹੀ ਆ, ਅਤੇ ਉਹ ਜਿਹਦੇ ਵਿੱਚ ਬੱਚੇ ਆ ਕੇ ਫ੍ਰੀ ਉੱਥੇ ਰਹਿੰਦੇ ਆ ਅਤੇ ਉੱਥੇ ਜਿਹੜੀਆਂ ਤਿਆਰੀ ਕਰ ਸਕਦੇ I S officer the, P C S officer the, law officer ਦੀ।
ਜੀ ਜੀ
ਤਾਂ ਸ਼੍ਰੋਮਣੀ ਕਮੇਟੀ ਵੀ ਇਸ ਤਰ੍ਹਾਂ ਦਾ ਜਿਹੜਾ ਨਾ ਵਧੀਆ ਉਪਰਾਲਾ ਕਰ ਰਹੀ ਹੈ। ਇਸੇ ਤਰ੍ਹਾਂ ਹੋਰ ਲੋਕਲ ਜਿਹੜੀਆਂ ਜਿਹੜੀਆਂ ਤੁਸੀਂ ਕਹਿ ਲਓ ਵੀ ਸਮਾਜ ਸੇਵੀ ਸੰਸਥਾਵਾਂ ਵੀ ਹੈਗੀਆਂ ਜਿਹੜੀਆਂ ਯੂਥ ਨੂੰ ਅਗਾਂਹ ਅੱਗੇ ਹਾਇਰ ਤੁਸੀਂ ਕਹਿ ਲਓ ਪੋਜੀਸ਼ਨਾਂ ਦੇ ਉੱਪਰ ਜਾਣ ਦੇ ਲਈ ਉਹ ਵੀ ਫ੍ਰੀ ਕੋਚਿੰਗ ਦੇ ਰਹੀਆਂ ਸੀ। ਤੋ ਇਸ ਤਰੀਕੇ ਨਾਲ ਜਿਹੜੇ ਨਾ ਪੰਜਾਬ ਦੇ ਯੂਥ ਨੂੰ ਜਿਹੜੀ ਹੈ ਤੁਸੀਂ ਕਹਿ ਲਓ ਜਿਹੜਾ ਭਟਕਿਆ ਹੋਇਆ ਬਾਹਰ ਜਾਣ ਦੇ ਵਿੱਚ, ਉਹਨਾਂ ਦੇ ਮਾਂ ਪਿਓ ਵੀ ਭਟਕੇ ਹੋਏ ਆ, ਇਕੱਲੇ ਯੂਥ ਨਹੀਂ ਭਟਕਿਆ ਹੋਇਆ। ਅਸਲ ਬੇਸਿਕਲੀ ਉਹਦਾ ਮਾਂ ਪਿਓ ਭਟਕਿਆ ਭਟਕਿਆ ਹੋਇਆ ਵੀ ਉਹਨਾਂ ਦੀ ਲਾਲਚ ਹੈ ਵੀ ਵੱਧ ਤੋਂ ਵੱਧ ਪੈਸੇ ਆਉਣ ਕਿਸੇ ਨਾ ਕਿਸੇ ਤਰੀਕੇ ਦੇ ਨਾਲ।
ਜੀ ਬਿਲਕੁਲ।
ਤੇ ਉਹ ਇਸ ਕਰਕੇ ਉਹ ਪੈਸੇ ਜਿਹੜਾ ਨਾ ਤੁਸੀਂ ਕਹਿ ਲਓ ਵੀ ਇੱਕ ਰਾਈਟ ਵੇ ਦੇ ਨਾਲ ਪੈਸੇ ਇਕੱਠੇ ਨਹੀਂ ਕਰਨਾ ਚਾਹੁੰਦੇ। ਉਹ ਇਸ ਤਰ੍ਹਾਂ ਦੇ ਤਰੀਕੇ ਨਾਲ ਪੈਸੇ ਇਕੱਠੇ ਕਰਨਾ ਚਾਹੁੰਦੇ ਵੀ ਬੱਚੇ ਨੂੰ ਜਿਹੜਾ ਨਾ ਤੁਸੀਂ ਕਹਿ ਲਓ ਡੋਂਕੀ ਲਗਾ ਕੇ ਅਮਰੀਕਾ ਭੇਜ ਦਿਓ, ਕੈਨੇਡਾ ਭੇਜ ਦਿਓ, ਇੰਗਲੈਂਡ ਭੇਜ ਦਿਓ, ਠੀਕ ਹੈ, ਜਾਂ ਕਿਸੇ ਹੋਰ ਕੰਟਰੀ 'ਚ ਭੇਜ ਦਿਓ। ਅਤੇ ਚਾਲੀ ਪੰਜਾਹ ਲੱਖ ਰੁਪਇਆ ਲਾ ਕੇ ਜਿਹੜਾ ਨਾ ਉਹ ਕਈ ਕਰੋੜ ਕਰੋੜ ਰੁਪਇਆ ਲਾ ਕੇ ਵੀ ਭੇਜਦੇ ਆ। ਉੱਥੇ ਜਾ ਕੇ ਤੁਸੀਂ ਕਹਿ ਲਓ ਕਿ ਜਦੋਂ ਇੰਟਰਨੈਸ਼ਨਲ ਲੇਬਰ ਮਾਰਕੀਟ ਦਾ ਹਿੱਸਾ ਬਣਦੇ ਆ ਤਾਂ ਉਹ ਪਿੱਛੇ ਪਰਿਵਾਰ ਨੂੰ ਵੀ ਕੋਈ ਰਿਟਰਨ ਨਹੀਂ ਕਰਦੇ। ਉਹ ਇਸ ਕਰਕੇ ਇੱਕ ਬੜਾ ਵੱਡਾ ਜਿਹੜਾ ਨਾ ਤੁਸੀਂ ਕਹਿ ਲਓ ਵੀ ਇੱਕ ਫਲਾਅ ਕ੍ਰੀਏਟ ਹੋ ਗਿਆ ਪੰਜਾਬ ਦੇ ਵਿੱਚ।
ਪੰਜਾਬ ਦੇ ਲੋਕਾਂ ਨੂੰ, ਚਾਹੇ ਹਿੰਦੂ ਆ, ਚਾਹੇ ਸਿੱਖ ਆ ਜਾਂ ਕੋਈ ਵੀ ਆ, ਉਹਨਾਂ ਨੂੰ ਗੁਰਬਾਣੀ ਤੋਂ ਸੇਧ ਲੈ ਕੇ ਆਪਣੇ ਆਪ ਨੂੰ ਸਟੇਬਲਾਈਜ਼ ਕਰਕੇ ਅਤੇ ਆਪਣੇ ਆਪ ਨੂੰ ਤੁਸੀਂ ਕਰ ਲਓ ਵੀ ਇੱਕ ਕੰਟੈਂਟਡ ਜਿਹਾ ਫੀਲ ਕਰਕੇ ਅਤੇ ਜਿਹੜੀ ਆ ਨਾ ਆਉਣ ਵਾਲੇ ਸਮੇਂ ਦੇ ਲਈ ਆਪਣੇ ਬੱਚਿਆਂ ਦੇ ਲਈ ਇੱਕ ਵਧੀਆ ਤਰੀਕੇ ਦੀ ਪਲਾਨਿੰਗ ਤਿਆਰ ਕਰਨੀ ਚਾਹੀਦੀ ਹੈ, ਜਿਹਦੇ ਵਿੱਚ ਕੀ ਆ ਵੀ ਉਹ ਪੰਜਾਬ ਦੇ ਵਿੱਚ ਰਹਿ ਕੇ, ਇੰਡੀਆ ਦੇ ਵਿੱਚ ਰਹਿ ਕੇ ਹੀ ਅਗਾਂਹ ਅੱਗੇ ਜਿਹੜਾ ਤੁਸੀਂ ਕਹ ਲਓ ਵੱਡੀਆਂ ਪੋਸਟਾਂ ਲੈ ਸਕਣ। ਇਹਦੇ ਲਈ ਉਹਨਾਂ ਨੂੰ ਕੰਮ ਕਰਨਾ ਚਾਹੀਦਾ, ਇਹਦੇ ਲਈ ਉਹਨਾਂ ਨੂੰ ਸੋਚਣਾ ਚਾਹੀਦਾ। ਬੱਚਿਆਂ ਦੇ ਨਾਲ ਨਾਲ ਉਹਨਾਂ ਦੇ ਪੇਰੈਂਟਸ ਨੂੰ ਵੀ ਜਿਹੜਾ ਨਾ ਗਾਈਡ ਕਰਨਾ ਬਹੁਤ ਜ਼ਰੂਰੀ ਆ। ਸਮਾਜ, ਹਾਂ, ਸਮੇਂ ਦੀ ਲੋੜ ਹੈ।
ਸਮੇਂ ਦੀ ਲੋੜ ਆ,
ਇਹ ਸਮਾਜ ਸੇਵੀ ਸੰਸਥਾਵਾਂ ਨੂੰ ਇਹਨਾਂ ਦੇ ਸੰਬੰਧ ਵਿੱਚ ਅੱਗੇ ਆਉਣਾ ਚਾਹੀਦਾ। ਜੇਕਰ ਤੁਸੀਂ ਇਹ ਸਮਝੀਏ ਵੀ ਜੇ ਕਹਿ ਦਈਏ ਵੀ ਅਸੀਂ ਪੰਜਾਬ 'ਚ ਨਸ਼ੇ ਕਰਕੇ ਬਾਹਰ ਭੇਜ ਰਹੇ ਹਾਂ, ਜਿੰਨਾ ਮਤਲਬ ਨਸ਼ਾ ਪੰਜਾਬ 'ਚ ਆ ਨਾ, ਇਸ ਤੋਂ ਵੱਧ ਨਸ਼ਾ ਅਮਰੀਕਾ, ਕੈਨੇਡਾ, ਇੰਗਲੈਂਡ ਦੇ ਵਿੱਚ ਹੈਗਾ ਸੀ, ਵਿਦੇਸ਼ ਦੀ ਧਰਤੀ 'ਤੇ ਵੀ ਹੈਗਾ।
ਵਿਦੇਸ਼ ਦੀ ਧਰਤੀ ਤੇ ਵੀ ਹੈ।
ਇਸ ਕਰਕੇ ਇਹ ਨਹੀਂ ਕਹਿ ਸਕਦੇ ਬੱਚੇ ਨੂੰ ਜੇਕਰ ਅਸੀਂ ਬਾਹਰ ਭੇਜ ਦਿੱਤਾ ਤੇ ਸਾਡਾ ਬੱਚਾ ਜਾਂ ਨਸ਼ਿਆਂ ਤੋਂ ਬਚ ਜਾਵੇਗਾ ਜਾਂ ਕੁਛ ਹੋ ਜਾਏਗਾ, ਇਸ ਤਰ੍ਹਾਂ ਦੀ ਨਹੀਂ ਗੱਲ। ਉੱਥੇ ਵੀ ਨਸ਼ੇ ਦਾ ਇਸ ਤਰ੍ਹਾਂ ਹੀ ਹੈ। ਦੂਸਰੀ ਗੱਲ ਅਸੀਂ ਇਹ ਵਾਲੀ ਇਸ ਕਰਕੇ ਵੀ ਪੰਜਾਬ 'ਚ ਕਈ ਜ਼ਿਆਦਾਤਰ ਮਾਈਗ੍ਰੇਸ਼ਨ ਹੋ ਰਹੀ ਆ ਕਿ ਜਿਹੜੀ ਆ ਨਾ ਤੁਸੀਂ ਕਹਿ ਲਓ ਵੀ ਪੋਲੀਟੀਕਲ ਸਿਸਟਮ ਇਸ ਤਰ੍ਹਾਂ ਦਾ ਵਾ।
ਯਾ ਬਿਲਕੁਲ
ਹਾਂ, ਜਿੱਦਾਂ ਪੰਜਾਬ ਜਿਹੜੀ ਇੱਕ ਤੁਸੀਂ ਕਹਿ ਲਓ ਪੁਲਿਸ ਸਟੇਟ ਬਣ ਬਣੀ ਹੋਈ ਹੈ, ਠੀਕ ਹੈ। ਲੰਬੇ ਸਮੇਂ ਤੋਂ ਜਿਹੜਾ ਨਾ ਪੰਜਾਬ ਦਾ ਇਤਿਹਾਸ ਜੇ ਤੁਸੀਂ ਦੇਖ ਲਓ ਤਾਂ ਜਿੰਦੋਂ ਦਾ ਮੈਂ ਸੁਰਤ ਸੰਭਾਲੀ ਆ, ਮੈਂ ਤਾਂ ਪੰਜਾਬ ਨੂੰ ਐਜ ਏ ਪੁਲਿਸ ਸਟੇਟ ਹੀ ਦੇਖ ਰਿਹਾ ਸੀ, ਠੀਕ ਹੈ।
ਜੀ, ਪੁਲਿਸ ਸਟੇਟ, ਹਾਂ, ਯੈਸ, ਬਿਲਕੁਲ ਬਿਲਕੁਲ।
ਉਹ ਪੁਲਿਸ ਸਟੇਟ ਹੋਣ ਕਰਕੇ ਲੋਕੀ ਝੂਠੇ ਕੇਸਾਂ ਤੋਂ ਡਰਦੇ ਮਾਰੇ ਵੀ ਸਾਡੇ 'ਤੇ ਕੋਈ ਜਿਹੜੀ ਆ ਨਾ ਪੋਲੀਟੀਕਲ ਰਿਵੈਲਰੀਜ਼ ਕਰਕੇ ਸਾਡੇ ਕੋਲ ਝੂਠੇ ਕੇਸ ਨਾ ਪਾ ਦੇਣ।
ਮਾਈਗ੍ਰੇਟ ਹੋਣ ਦਾ ਕਾਰਨ ਵੀ ਇੱਕ ਇਹ ਵੀ ਮੰਨਿਆ ਜਾ ਸਕਦਾ।
ਇਹ ਇਹ ਵੀ ਇਹ ਵੀ ਇਹ ਵੀ ਹੈਗਾ। ਤੋ ਇਸ ਕਰਕੇ ਜਿਹੜਾ ਨਾ ਲੋਕਾਂ ਨੂੰ ਇੱਥੇ ਅਵੇਅਰ ਹੋਣਾ ਚਾਹੀਦਾ ਵਾ। ਇੱਥੋਂ ਦੇ ਜਿਹੜੇ ਇਸ ਤਰ੍ਹਾਂ ਦੀਆਂ ਜਿਹੜੀਆਂ ਗੌਰਮੈਂਟ ਦੀਆਂ ਜਿਹੜੀਆਂ ਗਲਤ ਪਾਲਿਸੀਜ਼ ਹੈਗੀਆਂ, ਉਹਦੇ ਨਾਲ ਫਾਈਟ ਕਰਨੀ ਚਾਹੀਦੀ ਹੈ ਔਰ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਸੁਹਿਰਦ ਹੈਗੀਆਂ, ਉਹਨਾਂ ਨੂੰ ਇਹਦੇ ਕੰਮ ਦੇ ਲਈ ਅੱਗੇ ਆਉਣਾ ਚਾਹੀਦਾ ਸੀ।
ਸਰ, ਕੁੱਲ ਮਿਲਾ ਕੇ ਅਸੀਂ ਜਿਹੜੀ ਗੱਲ ਕਰਦੇ ਹਾਂ ਤੁਹਾਡੇ ਨਾਲ ਇਸ ਗੱਲਬਾਤ ਦਾ ਆ ਵੀ ਜਿਹੜੇ ਨੌਜਵਾਨ ਸਾਡੇ ਪੰਜਾਬ ਦੇ ਵਿੱਚੋਂ ਮਾਈਗ੍ਰੇਟ ਹੋ ਕੇ ਜਾਂਦੇ, ਚਾਹੇ ਲੜਕੀਆਂ ਚਾਹੇ ਲੜਕੇ ਆ, ਉਹਨਾਂ ਨੂੰ ਪੰਜਾਬ ਦੇ ਵਿੱਚ ਜਿਹੜਾ ਪੜ੍ਹਨਾ ਚਾਹੀਦਾ। ਪੰਜਾਬ ਦੇ ਵਿੱਚ ਸਾਰੀਆਂ ਸਹੂਲਤਾਂ ਜਿਹੜੀਆਂ ਬਾਹਰ ਵਿਦੇਸ਼ ਦੀ ਧਰਤੀ ਤੋਂ ਇਹ ਪੰਜਾਬ ਦੇ ਵਿੱਚ ਅਵੇਲੇਬਲ ਹੈਗੀਆਂ, ਬਸ਼ਰਤੇ ਕਿ ਉਹ ਆਪਣੀ ਐਜੂਕੇਸ਼ਨ ਨੂੰ ਵਧੀਆ ਮਿਹਨਤ ਨਾਲ।
ਅਵੇਲੇਬਲ ਹੈਗੀਆਂ।
ਸਰ, ਤੁਸੀਂ ਗੱਲ ਕੀਤੀ ਆ ਪੁਲਿਸ ਰਾਜ ਦੀ ਆ। ਆ ਪਿਛਲੇ ਦਿਨੀ ਪੰਜਾਬ ਦੇ ਵਿੱਚ ਅਸੀਂ ਐਜ ਏ ਚਿੰਤਕ, ਸਮਾਜ ਚਿੰਤਕ ਤੁਹਾਡੇ ਨਾਲ ਗੱਲ ਕਰਦੇ ਹਾਂ, ਪਿਛਲੇ ਜੇ ਪਟਿਆਲੇ ਦੇ ਵਿੱਚ ਇੱਕ ਜੇ ਆਰਮੀ ਜਿਹਨੂੰ ਬਾਰਡਰਾਂ ਤੇ ਰਾਖੀ ਕਰਦੇ ਆਰਮੀ ਦੇ ਕਰਨਲ ਦੇ ਨਾਲ ਉਹਦੇ ਬੇਟੇ ਦੇ ਨਾਲ ਕੁੱਟਮਾਰ ਕੀਤੀ ਹੈ, ਉਹ ਮਾਮਲਾ ਕਿ ਪੰਦਰਾਂ ਤੋਂ ਵੀਹ ਦਿਨ ਦੇ ਚੱਲ ਰਿਹਾ ਤੇ ਉਹਨਾਂ ਦੀ ਵਾਈਫ ਆ। ਕੀ ਮਤਲਬ ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਸਮਾਜ ਦੇ ਵਿੱਚ ਇਹੋ ਜਿਹੇ ਲੋਕਾਂ ਨੂੰ ਵੀ ਜਿਹੜਾ ਹੈ ਪੁਲਿਸ ਰਾਜ ਦੀ ਕਰਕੇ ਵੀ ਕਿਸ ਤਰ੍ਹਾਂ ਉਹਨਾਂ ਦੇ ਨਾਲ ਜਿਹੜੀ ਆ ਕਰਨਲ ਸਾਹਿਬ ਦੇ ਨਾਲ ਮਾਰਕੁੱਟ ਹੋਈ ਹੈ, ਇਹਨੂੰ ਕਿਸ ਤਰ੍ਹਾਂ ਘਟਨਾ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਘਟਨਾ ਬੜੀ ਮੰਦਭਾਗੀ ਘਟਨਾ ਵਾ। ਇੱਕ ਪੁਲਿਸ ਆਫੀਸਰ,
ਜੀ ਜੀ
ਚਾਹੇ ਉਹ ਆਰਮੀ ਦਾ ਹੈਗਾ, ਨਾ ਵੀ ਪੁਲਿਸ ਆਫੀਸਰ ਹੋਵੇ, ਇੱਕ ਲੇਮੈਨ ਵੀ ਹੋਵੇ, ਜਨ ਸਧਾਰਨ ਵੀ ਹੋਵੇ, ਜੇਕਰ ਪੁਲਿਸ ਉਹਦੇ ਨਾਲ ਇਸ ਤਰ੍ਹਾਂ ਦੀ ਬਦਸਲੂਕੀ ਕਰਦੀ ਆ ਤਾਂ ਇਹਨੂੰ ਜਿਹੜਾ ਨਾ ਜਿੰਨਾ ਕੰਡੈਮ ਕੀਤਾ ਜਾਵੇ ਉਨਾ ਹੀ ਵਧੀਆ ਵਾ।
ਜੀ
ਉਹ ਤਾਂ ਕੋਈ ਇੱਕ ਤੁਸੀਂ ਕਹ ਲਓ ਵੀ ਆਰਮੀ ਆਫੀਸਰ ਹੈਗਾ ਸੀਗਾ, ਉਹਨਾਂ ਨੇ ਹੌਸਲਾ ਕਰਕੇ ਤੇ ਇਹਦੇ ਅਗੇਂਸਟ ਜਿਹੜੀਆਂ ਪ੍ਰੋਟੈਸਟ ਕੀਤਾ ਤੇ ਉਹ ਉਸ ਪ੍ਰੋਟੈਸਟ ਦੇ ਨਾਲ ਕੀ ਆ ਲੋਕੀ ਉਹਦੇ ਨਾਲ ਜੁੜੇ ਆ ਤੇ ਜਨ ਸਧਾਰਨ ਜਿਹੜਾ ਤੁਸੀਂ ਕਹ ਲਓ ਮਾਈਗ੍ਰੇਸ਼ਨ ਦਾ ਇਹ ਵੀ ਇੱਕ ਕਾਰਨ ਆ।
ਜੀ, ਆਵਾਜ਼ ਲਾਈ, ਹਾਂਜੀ, ਜੁੜਿਆ ਜੀ।
ਲੋਕੀ ਜਿਹੜੇ ਆ ਨਾ ਇਹ ਇੱਕ ਪੁਲਿਸ ਸਟੇਟ ਦਾ ਇੱਕ ਇਹ ਵੀ ਇੱਕ ਤੁਸੀਂ ਕਹ ਲਓ ਹਿੱਸਾ ਹੀ ਹੈ ਇਹ ਗੱਲ ਕਿ ਤੁਸੀਂ ਜਿਹੜਾ ਨਾ ਕਿਸੇ ਰਾਹਗੀਰ ਨੂੰ ਜਾਂਦੇ ਨੂੰ ਤੁਸੀਂ ਜਿਹੜਾ ਨਾ ਉਹਨੂੰ ਇਸ ਤਰੀਕੇ ਨਾਲ ਉਹਨਾਂ ਨਾਲ ਬਿਹੇਵ ਕਰਦੇ ਹੋ।
ਜੀ।
ਤਾਂ ਉਹ ਇਸ ਕਰਕੇ ਤੁਸੀਂ ਕਹ ਲਓ ਵੀ ਇਹ ਵੀ ਇੱਕ ਮਾਈਗ੍ਰੇਸ਼ਨ ਦਾ ਵੱਡਾ ਕਾਰਨ ਆ। ਪੰਜਾਬ ਦੀ ਸਰਕਾਰ ਨੂੰ ਇਹਦੇ
ਪੰਜਾਬ ਦੀ ਸਥਿਤੀ, ਪੰਜਾਬ ਦਾ ਲਾਅ ਐਂਡ ਆਰਡਰ ਦੇਖਦੇ ਆ, ਇਹ ਵੀ ਇੱਕ ਜਿਹੜਾ ਕਾਰਨ ਹੈਗਾ ਮਾਈਗ੍ਰੇਸ਼ਨ
ਕਾਰਨ ਕਾਰਨ ਹੈਗਾ। ਗਵਰਨਮੈਂਟ ਨੂੰ ਇਹਦੇ ਤੇ ਬਹੁਤ ਸੁਹਿਰਦ ਹੋਏ ਵੇ ਦੇ ਨਾਲ ਸੋਚਣਾ ਚਾਹੀਦਾ ਵਾ ਔਰ ਜਿਹੜੀਆਂ ਤੁਸੀਂ ਕਹ ਲਓ ਸਮਾਜ ਸੇਵੀ ਸੰਸਥਾਵਾਂ ਨੂੰ ਇਹ ਜਿਹੜਾ ਨਾ law and law and order situation ਜਿਹੜੀ ਠੀਕ ਕਰਨ ਦੇ ਲਈ ਵੀ ਅੱਗੇ ਆਉਣਾ ਚਾਹੀਦਾ, ਤਾਂ ਤਾਂ ਹੀ ਸਾਰਾ ਸਿਸਟਮ ਠੀਕ ਹੋਏਗਾ।
ਜੀ। ਸਰ ਹਾਂ ਬਿਲਕੁਲ, ਤੁਸੀਂ ਐਸ ਜੀ ਪੀ ਸੀ ਦੇ ਕਾਲਜ ਦੇ ਵਿੱਚ ਪ੍ਰਿੰਸੀਪਲ ਵੱਲੋਂ ਕਾਫੀ ਦੇਰ ਤੋਂ ਸੇਵਾਵਾਂ ਨਿਭਾ ਰਹੇ ਹੋ। ਪੰਜਾਬ ਦੀ ਗੱਲ ਕਰੀਏ, ਨੌਜਵਾਨੀ ਦੀ ਗੱਲ ਕਰੀਏ, ਤੁਸੀਂ ਪਹਿਲਾਂ ਸ਼ੁਰੂ 'ਚ ਗੱਲ ਕੀਤੀ ਸੀ ਬਾਣੀ ਦੀ, ਗੁਰਬਾਣੀ ਦੀ ਗੱਲ ਕੀਤੀ ਸੀ, ਬਾਣੀ ਦੇ ਨਾਲ ਗੱਲ ਕੀਤੀ ਸੀ, ਜੁੜਨ ਦੀ ਗੱਲ ਕੀਤੀ ਸੀ। ਚਲੋ ਜਿਹੜਾ ਸਮਾਂ ਜੋ ਕਿਤੇ ਵੀ ਜਿੱਥੇ ਜੁੜਿਆ ਆ, ਅਸੀਂ ਕਿਸੇ ਨੂੰ ਸਪੈਸ਼ਲੀ ਨਹੀਂ ਕਹਿੰਦੇ ਕਿ ਤੂੰ ਕਿੱਥੇ ਜੁੜ, ਜਿੱਥੇ ਜਿੱਥੇ ਕਿਤੇ ਜੁੜਿਆ ਹੈ ਉਹਨੂੰ ਮਿਹਨਤ ਦੇ ਨਾਲ ਜਿਹੜੀ ਆ ਆਪਣੀ ਬੰਦਗੀ ਜਾਂ ਕਿਸੇ ਤਰ੍ਹਾਂ ਦਾ ਵੀ ਜੋ ਬਾਣੀ ਪੜ੍ਹਨੀ ਚਾਹੀਦੀ ਆ। ਪਿਛਲੇ ਦਿਨੀ ਹਿਮਾਚਲ ਦੇ ਵਿੱਚ ਇਹ ਘਟਨਾ, ਜਿੰਨੇ ਸਿੱਖ ਸ਼ਰਧਾਲੂ ਨੌਜਵਾਨ ਸਾਡੇ ਹਿਮਾਚਲ ਦੇ ਵਿੱਚ ਗਏ, ਉਹਨਾਂ ਦੇ ਨਾਲ ਬੜੀ ਪ੍ਰੋਬਲਮ ਹੋਈ ਤੇ ਕਈ ਤਰ੍ਹਾਂ ਦੀਆਂ ਗੱਲਾਂ ਹੋਈ ਹੋਈਆਂ। ਉਹ ਜਿਹੜੀ ਘਟਨਾ ਹੈ ਪੰਜਾਬ ਦੇ ਵਿੱਚ ਬੜਾ ਹੱਲ ਬੁਲਾ ਮਿਲਿਆ, ਬੱਸ ਵੀ ਸਾੜੀ ਗਈ, ਨੌਜਵਾਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ, ਚਲਾਨ ਵੀ ਕੀਤੇ ਗਏ। ਕੀ ਇਹੋ ਜਿਹਾ ਪੰਜਾਬ ਦੇ ਵਿੱਚ ਜਾਂ ਘਟਨਾਵਾਂ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਕਹਿ ਦਿੱਤਾ ਕਿ ਜਿਹੜੇ ਸ਼ਰਾਰਤੀ ਅਨਸਰ ਆ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ, ਜਦ ਕਿ ਦੂਸਰੇ ਪਾਸੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਹਿਮਾਚਲ ਪ੍ਰਦੇਸ਼ ਦੇ, ਉਹਨੇ ਆਪਣੇ ਵਿਧਾਨ ਸਭਾ 'ਚ ਵੀ ਇਹ ਗੱਲ ਚੱਕੀ ਹੈ। ਉਹਨੇ ਉੱਥੋਂ ਐਜ ਏ ਮੁੱਖ ਮੰਤਰੀ ਹੋਣ ਦੀ ਵਜ੍ਹਾ ਨਾਲ ਆਪਣੇ ਹਿਮਾਚਲ ਦੇ ਵਿੱਚੋਂ ਵੈਰੀਫਾਈ ਕਰਨ ਦੀ ਜਗ੍ਹਾ ਪੰਜਾਬ ਨੂੰ ਹੀ ਉਹਨਾਂ ਨੇ ਦੇਖਿਆ ਵੀ। ਇਸ ਕਰਕੇ ਦੋ ਸਰਕਾਰਾਂ ਦੇ ਵਿੱਚ ਇਹ ਧਰਮ ਨੂੰ ਲੈ ਕੇ ਕਿਤੇ ਨਾ ਕਿਤੇ ਮਾਹੌਲ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ, ਇਹਦੇ ਤੇ ਜਿਹੜੀਆਂ ਸਾਡੀ ਪੋਲੀਟੀਕਲ ਪਾਰਟੀਆਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਸੰਤ ਜਰਨੈ- ਜਰਨੈਲ ਸਿੰਘ ਭਿੰਡਰਾਂ ਵਾਲੇ ਜਿਹੜੇ ਆ, ਉਹਨਾਂ ਦਾ ਜਿਹੜਾ ਸਟੇਟਸ ਕੀ ਹੈਗਾ, ਉਹਨਾਂ ਤੇ ਕਿੰਨੇ ਕੁ ਪੁਲਿਸ ਕੇਸ ਪਏ ਹੋਏ ਆ ਜਾਂ ਕਿੰਨੇ ਕੁ ਉਹਨਾਂ ਦਾ ਮਤਲਬ ਤੁਸੀਂ ਕਹ ਲਓ ਵੀ ਇਸ ਤਰ੍ਹਾਂ ਦਾ ਰਿਕਾਰਡ ਹੈਗਾ, ਉਸ ਸਬੰਧ ਵਿੱਚ ਇਹਦੀ ਜਿਹੜੀ ਆ ਨਾ ਪਾਰਲੀਮੈਂਟ ਦੇ ਵਿੱਚ ਜਿਹੜਾ ਮੁੱਦਾ ਉਠਾਉਣਾ ਚਾਹੀਦਾ ਉਸ ਸਾਡੇ ਪਾਰਲੀਮੈਂਟ ਮੈਂਬਰ ਗਏ ਆ, ਇਹਦੀ ਕਲੈਰਿਟੀ ਜਿਹੜੀ ਆ ਨਾ ਉਹ ਪਾਰਲੀਮੈਂਟ ਤੋਂ ਹੀ ਹੋਏਗੀ।
ਜੀ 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 ਬਿਲਕੁਲ। ਸ਼ੁਰੂ ਆ
ਮਤਲਬ ਸਾਡੇ ਐਮਪੀ ਨੂੰ ਜਿਹੜਾ ਨਾ ਪਾਰਲੀਮੈਂਟ 'ਤੇ ਇਸ਼ੂ ਜਿਹੜਾ ਰੇਜ਼ ਕਰਨਾ ਚਾਹੀਦਾ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿਹੜੇ ਆ ਕਿ ਉਹਨਾਂ ਦੇ ਸਬੰਧ ਵਿੱਚ ਮਤਲਬ ਤੁਸੀਂ ਕਰ ਲਓ ਵੀ ਕਿੰਨੀਆਂ ਕੋਈ ਐਫ ਆਈ ਆਰ ਹੈਗੀਆਂ ਜਾਂ ਕਿੰਨਾ ਕੁ ਉਹਨਾਂ ਦੇ ਅਗੇਂਸਟ ਕੋਈ ਕੇਸ ਰਜਿਸਟਰ ਹੈਗੇ ਆ।
ਜੀ
ਉਹਨਾਂ ਦੇ ਅਗੇਂਸਟ ਨਾ ਤਾਂ ਕੋਈ ਐਫ ਆਈ ਆਰ ਹੈਗੀ ਹੈ, ਨਾ ਕੋਈ ਕੇਸ ਉਹਨਾਂ ਦੇ ਅਗੇਂਸਟ ਹੈਗਾ ਸੀ।
ਹਾਂਜੀ ਬਿਲਕੁਲ।
ਇਸ ਕਰਕੇ ਸਿੱਖਾਂ ਨੂੰ ਬਦਨਾਮ ਕਰਨ ਦੇ ਲਈ ਸਿੱਖਾਂ ਦੇ ਇੱਕ ਲੀਡਰ ਜਿਹੜੇ ਤੁਸੀਂ ਕਹ ਲਓ ਜਿਹੜਾ ਵੀ ਸਿੱਖਾਂ ਦੇ ਵਿੱਚ ਬੜਾ ਤੁਸੀਂ ਕਹ ਲਓ ਵੀ ਸਤਿਕਾਰ ਕੀਤਾ ਜਾਂਦਾ ਸੀ, ਠੀਕ ਹੈ, ਜਿਹਨੂੰ ਲੋਕ ਬਹੁਤ ਸਤਿਕਾਰ ਨਾਲ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਨਾਮ ਦੇ ਨਾਲ ਜਾਣਦੇ ਆ, ਸੰਬੋਧਨ ਕਰਦੇ ਆ, ਸਤਿਕਾਰ ਕਰਦੇ ਉਹਦੇ ਆ, ਠੀਕ ਹੈ ਜੀ।
ਹਾਂ ਸੰਬੋਧਨ ਕਰਦੇ, ਬਿਲਕੁਲ ਜੀ ਕਰਦੇ, ਹਾਂ ਜੀ।
ਉਹਦੇ ਉਹਦਾ ਦਾ ਨਾਂ ਲੈ ਕੇ ਉਹਨੂੰ ਉਹਨਾਂ ਦੀ ਸਿੱਖਾਂ ਨੂੰ ਡਿਲੂਟ ਕਰਨ ਦੀ ਜਿਹੜੀ ਇਸ ਤਰ੍ਹਾਂ ਦੀ ਪਾਲਿਸੀ ਹੈਗੀ ਆ ਹਿਮਾਚਲ ਗਵਰਨਮੈਂਟ ਦੀ, ਉਹਨਾਂ ਨੂੰ ਤੁਸੀਂ ਕਹ ਲਓ ਵੀ ਐਡਰੈਸ ਕਰਨ ਦੇ ਲਈ ਸਾਡੇ ਜਿਹੜੇ ਐਮਪੀ ਹੈਗੇ ਆ ਉਹਨਾਂ ਨੂੰ ਇਹਦੀ ਆਵਾਜ਼ ਪਾਰਲੀਮੈਂਟ ਦੇ ਵਿੱਚ ਉਠਾਉਣੀ ਚਾਹੀਦੀ ਆ।
ਪਾਰਲੀਮੈਂਟ
ਜੇ ਪਾਰਲੀਮੈਂਟ ਵਿੱਚ ਉਠਾਉਣਗੇ, ਉੱਥੋਂ ਗੱਲ ਕਲੀਅਰ ਹੋਏਗੀ ਵੀ ਨੈਸ਼ਨਲ ਲੈਵਲ ਦੇ ਉੱਪਰ, ਇੰਟਰਨੈਸ਼ਨਲ ਲੈਵਲ ਤੇ ਵੀ ਉੱਥੋਂ ਕਲੀਅਰ ਹੋਏਗੀ ਵੀ ਸੰਤ ਜਰਨੈਲ ਸਿੰਘ ਜਿਹੜੇ ਆ ਉਹ ਕਿਸ ਤਰ੍ਹਾਂ ਦੀ ਪਰਸਨੈਲਿਟੀ ਸੀ।
ਜੀ ਬਿਲਕੁਲ, ਮੈਂ ਬਿਲਕੁਲ
ਹੁਣ ਤੁਸੀਂ ਦੇਖੋ ਵੀ ਜਿਹੜੇ ਨਾ ਵੱਡੇ ਜਿਹੜੇ ਇੰਡੀਆ ਦੇ ਲੀਡਰ ਆ, ਉਹ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਸੰਤ ਮੰਨਦੇ ਸੀ।
ਜੀ।
ਤੇ ਇਸ ਕਰਕੇ ਜਿਹੜੀ ਆ ਨਾ ਇਹ ਜਦ ਤੱਕ ਉੱਤੇ ਪਾਰਲੀਮੈਂਟ ਦੇ ਵਿੱਚ ਸਾਡੇ ਨੁਮਾਇੰਦੇ ਇਸ ਸੰਬੰਧ ਵਿੱਚ ਕੋਈ ਗੱਲ ਨਹੀਂ ਚੁੱਕਦੇ, ਕੋਈ ਇਹਦੇ ਸੰਬੰਧ ਵਿੱਚ ਇੱਕ ਸਪਸ਼ਟ ਸਟੈਂਡ ਨਹੀਂ ਲੈਂਦੇ, ਤਦ ਤੱਕ ਇਹ ਵਾਲੀਆਂ ਘਟਨਾਵਾਂ ਜਿਹੜੀਆਂ ਨਾ ਸਾਨੂੰ ਆਊਟ ਆਫ ਸਟੇਟ ਜਾ ਕੇ ਫੇਸ ਕਰਨੀਆਂ ਪੈਣਗੀਆਂ। ਪੰਜਾਬੀ ਤੇ ਸਿੱਖ ਇਹਦੇ 'ਚ ਸੇਫ ਤਾਂ ਹੋ ਸਕਦੇ ਆ ਜਦ ਤੱਕ ਜਿਹੜਾ ਤੁਸੀਂ ਕਹ ਲਓ ਵੀ ਸਾਡੇ ਐਮ ਪੀ ਇਹਦੇ ਤੇ ਬਿਲਕੁਲ ਕਲੀਅਰ ਕੱਟ ਸਟੈਂਡ ਦੇ ਨਾਲ ਪਾਰਲੀਮੈਂਟ ਦੇ ਵਿੱਚ ਆਵਾਜ਼ ਨਹੀਂ ਉਠਾਉਂਦੇ।
ਸਰ, ਸਰਕਾਰ ਵੱਲੋਂ ਜਿਹੜਾ ਨਸ਼ਿਆਂ ਨੂੰ ਲੈ ਕੇ ਇੱਕ ਮੁਹਿੰਮ ਚਲਾਈ ਗਈ ਆ, ਜਿਹੜਾ ਨਸ਼ਿਆਂ ਵਿਰੁੱਧ ਯੁੱਧ ਸ਼ੁਰੂ ਕੀਤਾ, ਜਿਹਦੇ ਵਿੱਚ ਤਕਰੀਬਨ ਏਡੀਜੀਪੀ, ਡੀਜੀਪੀ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆ ਕੇ ਪੰਜਾਬ ਦੇ ਵਿੱਚ ਚਲਾ ਰਹੇ, ਤੇ ਕੀ ਤੁਹਾਨੂੰ ਲੱਗਦਾ ਵੀ ਇਹ ਨਸ਼ਿਆਂ ਦੀ ਮੁਹਿੰਮ ਜਿਹੜੀ ਸਰਕਾਰ ਦੀ ਆ ਸਹੀ ਵਿਅਕਤੀਆਂ ਦੇ ਵਿੱਚ ਜਾ ਰਹੀ ਹੈ, ਸਹੀ ਵਿਅਕਤੀਆਂ ਦੇ ਖਿਲਾਫ ਕਾਰਵਾਈ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਘਰ ਵੀ ਜ਼ਬਤ ਕੀਤੇ, ਢਾਏ ਵੀ, ਕਈਆਂ ਦੇ ਕੁਰਕੀ ਵੀ ਕੀਤੀ, ਤੇ ਕੀ ਕਿਸ ਤਰ੍ਹਾਂ ਦਾ ਇਹ ਜਿਹੜਾ ਨਸ਼ਿਆਂ ਦਾ ਮੁੱਦਾ ਪੰਜਾਬ ਦੇ ਵਿੱਚ?
ਦੇਖੋ, ਸਰਕਾਰ ਪਹਿਲਾਂ ਤਾਂ ਤਿੰਨ ਸਾਲ ਇਹਨਾਂ ਨੇ ਕੁਛ ਨਹੀਂ ਕੀਤਾ, ਹੁਣ ਆ ਕੇ ਜਿਹੜਾ ਨਾ ਇਹ ਕਰਨਗੇ ਕੰਮ। ਤੇ ਵੈਸੇ ਅੱਛਾ ਕੀਤਾ ਗਵਰਨਮੈਂਟ ਨੇ, ਪਰ ਜਿਹੜੀ ਮੇਨ ਸਪਲਾਇਰ ਹੈਗੇ ਆ ਨਸ਼ਿਆਂ ਦੇ, ਗਵਰਨਮੈਂਟ ਨੂੰ ਉਹਨਾਂ ਦੇ ਅਗੇਂਸਟ ਕਾਰਵਾਈ ਕਰਨੀ ਚਾਹੀਦੀ ਆ।
ਜੀ।
ਥੱਲੇ ਜਿਹੜੇ ਰਿਟੇਲ ਲੈਵਲ 'ਤੇ ਜਿਹੜਾ ਲੋਕੀ ਜਿਹੜੇ ਸੇਲ ਕਰ ਰਹੇ ਆ, ਗਵਰਨਮੈਂਟ ਉਹਨਾਂ ਦੇ ਉੱਪਰ ਜਿਹੜਾ ਨਾ ਵਰਕ ਕਰ ਰਹੀ ਆ।
ਜੀ,
ਜਿਹੜੇ ਸਪਲਾਇਰ ਹੈਗੇ ਆ, ਉਹਨਾਂ ਦੇ ਉੱਪਰ ਇਹ ਗਵਰਨਮੈਂਟ ਅਜੇ ਵਰਕ ਨਹੀਂ ਕਰ ਰਹੀ।
ਪੰਜਾਬੀ ਚ ਕਹੀਏ ਜਿਹੜੇ ਵੱਡੇ ਮਗਰਮੱਛ ਆ ਉਹਨਾਂ ਦੇ ਹੱਲੇ ਖਿਲਾਫ ਨਹੀਂ ਹੋ ਰਹੀ।
ਬੇਸਿਕਲੀ ਵੱਡੇ, ਹਾਂ ਹਾਂ, ਉਹਨਾਂ ਦੇ ਖਿਲਾਫ ਜਿਹੜੀ ਸਰਕਾਰ ਨੂੰ ਜੰਗ ਜਿਹੜੀ ਛੇੜਨੀ ਚਾਹੀਦੀ ਆ, ਤੇ ਫਿਰ ਜਿਹੜਾ ਤੁਸੀਂ ਕਹ ਲਓ ਵੀ ਗਾਂਹ ਅੱਗੇ ਚੱਲੇਗਾ।
ਨਸ਼ੇ।
ਇਸੇ ਤਰ੍ਹਾਂ ਹੀ ਜਿਹੜਾ ਨਾ ਜਿਹੜੇ ਐਜੂਕੇਸ਼ਨਲ ਇੰਸਟੀਚਿਊਟਸ ਹੈਗੇ ਆ, ਉਹਨਾਂ ਨੂੰ ਵੀ ਨਸ਼ਿਆਂ ਦੀ ਅਵੇਅਰਨੈਸ ਦੇ ਸੰਬੰਧ ਵਿੱਚ ਲਗਾਤਾਰ ਕੰਮ ਕਰਨਾ ਚਾਹੀਦਾ।
ਜੀ
ਸਮਾਜ ਸੇਵੀ ਸੰਸਥਾਵਾਂ ਨੂੰ ਵੀ ਕੰਮ ਕਰਨਾ ਚਾਹੀਦਾ। ਸੰਤ ਬਾਬਾ ਦਲੀਪ ਸਿੰਘ ਮੈਮੋਰੀਅਲ ਖਾਲਸਾ ਕਾਲਜ ਡੁਮੇਲੀ ਨੇ ਅਠਾਰਾਂ ਤਰੀਕ ਨੂੰ, ਅਠਾਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਅਸੀਂ ਜਿਹੜੀ ਆ ਉਹ ਤੁਸੀਂ ਕਹ ਲਓ ਵੀ ਨੈਸ਼ਨਲ ਕਮਿਸ਼ਨ ਫਾਰ ਵਿਮਨ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਸਹਿਯੋਗ ਅਤੇ ਸ੍ਰੀ ਗੁਰੂ ਹਰਕ੍ਰਿਸ਼ਨ ਫਾਊਂਡੇਸ਼ਨ ਨਰੂੜ ਪਾਂਸਟਾ ਦੇ ਸਹਿਯੋਗ ਦੇ ਨਾਲ, ਤਿੰਨਾਂ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਅਸੀਂ ਇੱਕ ਜਿਹੜੀ ਤੁਸੀਂ ਕਹ ਲਓ ਵੀ ਨੈਸ਼ਨਲ ਲੈਵਲ ਦੀ ਕਾਨਫਰੰਸ ਕਰਵਾਈ ਆ।
ਜੀ ਜੀ
ਔਰ ਉਹਦੇ 'ਚ ਸਾਡੇ ਕੋਲ ਚੰਡੀਗੜ੍ਹ ਤੋਂ ਆਏ ਸੀਗੇ ਬੁਲਾਰੇ ਆਏ ਸੀ, ਚੇਨਈ ਤੋਂ ਜਿਹੜੇ ਨਾ ਸਾਡੇ ਕੋਲ ਬੁਲਾਰੇ ਆਏ ਸੀਗੇ। ਤੇ ਇਸ ਤਰੀਕੇ ਦੇ ਨਾਲ ਤੁਸੀਂ ਜਤਿੰਦਰ ਰੰਜਨ ਜੀ ਚੇਨਈ ਤੋਂ ਆਏ ਸੀ ਇਸ ਤਰ੍ਹਾਂ, ਤੇ ਇਸ ਤਰ੍ਹਾਂ ਰੋਹਿਲ ਓਬਰਾਏ ਜੀ, ਡਾਕਟਰ ਰੋਹਿਲ ਓਬਰਾਏ ਜੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਆਏ ਸੀਗੇ।
ਜੀ
ਤੋ ਇਸ ਤਰੀਕੇ ਦੇ ਨਾਲ ਜਿਹੜੀ ਆ ਨਾ ਅਸੀਂ ਵਿਦਿਆਰਥੀਆਂ 'ਚ ਅਵੇਅਰਨੈਸ ਕ੍ਰੀਏਟ ਕਰਨ ਦੇ ਲਈ ਸੈਂਟਰ ਗੌਰਮੈਂਟ ਦੀ ਜਿਹੜੀ ਏਜੰਸੀ ਆ ਨੈਸ਼ਨਲ ਕਮਿਸ਼ਨ ਫਾਰ ਵਿਮਨ, ਉਹਦੇ ਸਹਿਯੋਗ ਨਾਲ ਅਸੀਂ ਜਿਹੜੀ ਨਾ ਇਹ ਕਾਨਫਰੰਸ ਕਰਵਾਈ ਸੀਗੀ, ਵਰਕਸ਼ਾਪ ਕਰਵਾਈ ਸੀਗੀ।
ਜੀ।
ਤੋ ਇਸ ਕਰਕੇ ਜਿਹੜੀ ਇਹ ਸਕੂਲਾਂ 'ਚ, ਕਾਲਜਾਂ 'ਚ ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਆਪਣੇ ਆਪਣੇ ਏਰੀਏ ਦੇ ਵਿੱਚ ਲੋਕਾਂ ਨੂੰ ਇਕੱਠੇ ਕਰਕੇ ਨਸ਼ਿਆਂ ਦੇ ਸੰਬੰਧ ਵਿੱਚ ਜਾਗਰੂਕ ਕਰਨਾ ਚਾਹੀਦਾ ਵਾ। ਇਹ ਠੱਲ ਤਾਂ ਹੀ ਪੈ ਸਕਦੀ ਆ। ਸਰਕਾਰਾਂ ਜਿਹੜੀਆਂ ਤੁਸੀਂ ਕਹ ਲਓ ਵੀ ਜ਼ਿਆਦਾਤਰ ਜਿਹੜੇ ਨੇ ਪੋਲੀਟੀਕਲ ਮੋਟੀਵੇਟਿਡ ਡਿਸੀਜਨ ਲੈਂਦੀਆਂ ਵਾ, ਸਰਕਾਰਾਂ ਦੀ ਸੁਹਿਰਦਤਾ ਨਹੀਂ ਗੀ। ਜੇ ਸਰਕਾਰਾਂ ਦੀ ਸੁਹਿਰਦਤਾ ਹੁੰਦੀ, ਇਹ ਨਸ਼ੇ ਫੈਲਣੇ ਨਹੀਂ ਸੀ।
ਅ, ਸਰ, ਇਸ ਗੁਫ਼ਤਗੂ ਦੇ ਦੌਰਾਨ ਮੈਂ ਮੌਜੂਦਾ ਹਾਲਾਤਾਂ ਨੂੰ ਲੈ ਕੇ, ਪੰਜਾਬ ਦੀ ਸਥਿਤੀ ਨੂੰ ਲੈ ਕੇ ਕੋਈ ਗੱਲ ਕਰਨੀ ਭੁੱਲ ਗਿਆ ਤੇ ਆਪ ਜੀ ਇੱਕ ਸਮਾਜ ਚਿੰਤਕ ਹੋਣ ਦੀ ਵ- ਅ, ਕ- ਜਿਹੜੇ ਹੋਣ ਦੇ ਬਾ- ਦੇ ਨਾਲ ਕਰਕੇ ਤੁਸੀਂ ਹੋਰ ਕੋਈ ਗੱਲ ਜਿਹੜੀ ਸਾਡੇ ਦਰਸ਼ਕਾਂ ਨੂੰ ਦੱਸਣੀ ਚਾਹੁੰਦੇ ਹੋ, ਜਿਹਦੇ ਨਾਲ ਲੋਕਾਂ ਦੇ ਵਿੱਚ ਜਿਹੜਾ ਕਿਸੇ ਤਰ੍ਹਾਂ ਦਾ ਭਲੇ ਦੀ ਗੱਲ ਕਰੀਏ ਜਾਂ ਲੋਕ ਸਹੀ ਦਰਸ਼ਕ ਅ, ਆਪਣਾ ਜਿਹੜਾ ਤੁਹਾਡਾ ਮਾਰਗਦਰਸ਼ਕ ਸਮਝ ਕੇ ਤੁਹਾਡੇ ਤੋਂ ਜਿਹੜੀ ਕਾਰਵਾਈ ਕਰ ਸਕਣ ਜਾਂ ਆਪ ਨੂੰ ਅਡਾਪਟ ਕਰ ਸਕਣ, ਕੋਈ ਇਹੋ ਜਿਹੀ ਗੱਲਬਾਤ ਸਰ?
ਦੇਖੋ ਜੀ, ਕਿਸੇ ਵੀ ਖਿੱਤੇ ਦੀ ਡਿਵੈਲਪਮੈਂਟ ਦੇ ਲਈ, ਕਿਸੇ ਵੀ ਸਟੇਟ ਦੀ ਡਿਵੈਲਪਮੈਂਟ ਦੇ ਲਈ, ਕਿਸੇ ਵੀ ਕੰਟਰੀ ਦੀ ਡਿਵੈਲਪਮੈਂਟ ਦੇ ਲਈ ਇਹ ਸਭ ਤੋਂ ਵੱਧ ਜ਼ਰੂਰੀ ਜਿਹੜੀ ਆ ਨਾ ਉਹ ਹੈਗੀ ਹੈ ਐਜੂਕੇਸ਼ਨ।
ਜੀ ਜੀ।
ਇਸ ਕਰਕੇ ਜਿਹੜੀ ਆ ਤੁਸੀਂ ਕਹ ਲਓ ਵੀ ਸਰਕਾਰ 'ਚ ਬਲ ਓਨਾ ਪੈਸਾ ਖਰਚ ਨਹੀਂ ਕਰ ਰਹੀ, ਨਾ ਗਵਰਨਮੈਂਟ ਆਫ ਇੰਡੀਆ ਦੀ, ਨਾ ਗਵਰਨਮੈਂਟ ਆਫ ਪੰਜਾਬ ਤੇ ਨਾ ਹੀ ਬਾਕੀ ਸਟੇਟਾਂ ਜਿਹੜੀਆਂ ਸੀ। ਇਸ ਕਰਕੇ ਜਿਹੜਾ ਤੁਸੀਂ ਕਹਿ ਲਓ ਵੀ ਲੋਕਾਂ ਨੂੰ ਹੰਭਲਾ ਮਾਰਨਾ ਚਾਹੀਦਾ ਵਾ, ਐਜੂਕੇਸ਼ਨ ਦੇ ਉੱਪਰ ਕੰਮ ਕਰਨਾ ਚਾਹੀਦਾ।
ਜੀ।
ਸਭ ਤੋਂ ਸਸਤਾ ਤੇ ਸਭ ਤੋਂ ਛੋਟਾ ਸਾਧਨ, ਸਸਤਾ ਤੇ ਛੋਟੇ ਤਰੀਕੇ ਦੇ ਨਾਲ ਥੋੜ੍ਹੇ ਸਮੇਂ ਦੇ ਵਿੱਚ ਡਿਵੈਲਪਮੈਂਟ ਜੇ ਕੀਤੀ ਜਾ ਸਕਦੀ ਹੈ ਤਾਂ ਉਹ ਐਜੂਕੇਸ਼ਨ ਨਾਲ ਕੀਤੀ ਜਾ ਸਕਦੀ ਹੈ।
ਜੀ। ਜੀ।
ਮਨੁੱਖਤਾ ਦੇ ਵਿੱਚ ਸੁਧਾਰ ਲਿਆਂਦਾ ਜਾ ਸਕਦਾ ਜੇਕਰ, ਤਾਂ ਉਹ ਐਜੂਕੇਸ਼ਨ ਦੇ ਨਾਲ ਲਿਆਂਦਾ ਜਾ ਸਕਦਾ। ਇਸ ਕਰਕੇ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੂੰ ਅੱਗੇ ਹੋ ਕੇ ਅਗਾਂਹ ਵੱਧ ਕੇ, ਜਿੱਦਾਂ ਏਡਡ ਸਕੂਲ ਤੇ ਏਡਡ ਕਾਲਜ ਖੋਲ੍ਹੇ ਸੀਗੇ, ਠੀਕ ਹੈ, ਉਹਨਾਂ ਦੀ ਹਾਲਤ ਅੱਜ ਕੱਲ੍ਹ ਪਤਲੀ ਹੋਣ ਡਈ ਆ।
ਜੀ।
ਤਾਂ ਨਵੇਂ ਪਲੇਅਰ ਜਿਹੜੇ ਆ ਨਾ ਐਜੂਕੇਸ਼ਨ 'ਚ ਆ ਗਏ ਆ, ਉਹ ਬਿਜ਼ਨਸਮੈਨ ਆਏ ਆ, ਉਹਨਾਂ ਦੀ ਸਰਵਿਸ ਦੀ ਭਾਵਨਾ ਘੱਟ ਆ, ਉਹ ਬਿਜ਼ਨਸ ਜ਼ਿਆਦਾ ਕਰ ਰਹੇ ਆ। ਇਸ ਕਰਕੇ ਜਿਹੜੀਆਂ ਪੁਰਾਣੀਆਂ ਸੰਸਥਾਵਾਂ ਸਮਾਜ ਸੇਵੀ ਸੰਸਥਾਵਾਂ ਨੇ ਖੋਲ੍ਹੀਆਂ ਸੀਗੀਆਂ, ਉਹਨਾਂ ਨੂੰ ਵਧੀਆ ਤਰੀਕੇ ਨਾਲ ਚਲਾਉਣ ਲਈ ਸਮਾਜ ਨੂੰ ਉਪਰਾਲਾ ਕੀ ਕਰਨਾ ਚਾਹੀਦਾ ਵਾ ਤੇ ਤਾਂ ਹੀ ਇਸ ਖਿੱਤੇ ਦੀ ਜਿਹੜੀ ਡਿਵੈਲਪਮੈਂਟ ਹੋ ਸਕਦੀ ਆ ਥੋੜ੍ਹੇ ਸਮੇਂ 'ਚ ਤੇ ਸਸਤੇ ਨਾਲ ਤਰੀਕੇ ਦੇ ਨਾਲ। ਤੇ ਇਸ ਕਰਕੇ ਜਿਹੜਾ ਐਜੂਕੇਸ਼ਨ ਦੇ ਉੱਪਰ ਜਿਹੜਾ ਨਾ ਜ਼ੋਰ ਲਾਉਣਾ ਚਾਹੀਦਾ, ਐਜੂਕੇਸ਼ਨ ਦੇ ਉੱਪਰ ਸਾਰਿਆਂ ਨੂੰ ਰਲ ਮਿਲ ਕੇ ਕੰਮ ਕਰਨਾ ਚਾਹੀਦਾ ਵਾ। ਇਹਦੇ ਨਾਲ ਹੀ ਜਿਹੜਾ ਨਾ ਪੰਜਾਬ ਦਾ ਭਲਾ ਹੋਏਗਾ, ਇਹਦੇ ਨਾਲ ਹੀ ਜਿਹੜਾ ਤੁਸੀਂ ਕਹਿ ਲਓ ਇੰਡੀਆ ਦਾ ਭਲਾ ਹੋਏਗਾ, ਇਹਦੇ ਨਾਲ ਜਿਹੜਾ ਨਾ ਆਪਣੇ ਖਿੱਤੇ ਦਾ ਸਾਰੇ ਮਨੁੱਖ ਦਾ ਭਲਾ ਹੋਏਗਾ।
ਮਨੁੱਖਤਾ ਦਾ ਭਲਾ ਹੋਊਗਾ, ਪੂਰੀ ਮਨੁੱਖਤਾ।
ਐਜੂਕੇਸ਼ਨ ਹੀ ਇੱਕ ਇਹੋ ਜਿਹਾ ਸਾਧਨ ਆ ਜਿਹਦੇ 'ਤੇ ਕੰਮ ਕਰਕੇ ਅਸੀਂ ਮਨੁੱਖਤਾ ਦਾ ਭਲਾ ਭਲਾ ਜਿਹੜਾ ਨਾ ਉਹ ਸਹੀ ਤਰੀਕੇ ਦੇ ਨਾਲ ਕਰ ਸਕਦੇ ਹਾਂ।
ਹਾਂ, ਬਹੁਤ ਬਹੁਤ। ਸੋ ਦੋਸਤੋ, ਇਹ ਇਹ ਸਨ ਪ੍ਰਿੰਸੀਪਲ ਡਾਕਟਰ ਗੁਰਨਾਮ ਸਿੰਘ ਜੀ ਰਸੂਲਪੁਰੀ ਸਾਹਿਬ, ਜਿਨ੍ਹਾਂ ਨਾਲ ਅਸੀਂ ਪੰਜਾਬ ਦੇ ਵੱਖ-ਵੱਖ ਅਹਿਮ ਮੁੱਦਿਆਂ ਤੇ ਗੱਲ ਕੀਤੀ, ਜਿਨ੍ਹਾਂ ਨੇ ਬਾਖੂਬੀ ਨਸ਼ਿਆਂ ਨੂੰ ਕਿਸ ਤਰ੍ਹਾਂ ਕੰਟਰੋਲ ਕੀਤਾ ਜਾ ਸਕਦਾ, ਬੱਚਿਆਂ ਨੂੰ ਮਾਈਗ੍ਰੇਟ ਹੋਣ ਦੀ ਵਜ੍ਹਾ ਤੇ ਪੰਜਾਬ ਦੇ ਵਿੱਚ ਜਿਹੜਾ ਰਹਿ ਕੇ ਆਪਣੀ ਵਧੀਆ ਐਜੂਕੇਸ਼ਨ ਲਈ ਜਾ ਸਕਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੂਸਰਾ, ਇਹਨਾਂ ਨੇ ਅਪੀਲ ਕੀਤੀ ਆ ਕਿ ਸਮਾਜਿਕ ਸੰਸਥਾਵਾਂ ਜਿਹੜੀਆਂ ਆਪਣਾ ਵਧੀਆ ਤਰੀਕੇ ਨਾਲ ਕੰਮ ਕਰਨ, ਜਿਹਦੇ ਨਾਲ ਪੰਜਾਬ ਦੇ ਵਿੱਚ ਹੋਰ ਵੀ ਤਰੱਕੀ ਉੱਨਤੀ ਹੋ ਸਕਦੀ ਆ। ਸੋ ਇਸ ਤਰ੍ਹਾਂ ਹੋਰ ਵੀ ਅਹਿਮ ਮੁੱਦਿਆਂ ਤੇ ਬਹੁਤ ਹੀ ਵਿਸਤਾਰ ਦੇ ਨਾਲ ਜਾਣਕਾਰੀ ਦਿੱਤੀ ਹੈ ਇਹਨਾਂ ਨੇ। ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ, ਤਾਂ ਕਿ ਜਿਹੜੀ ਇਹਨਾਂ ਦੀ ਗੱਲਬਾਤ ਕੀਤੀ ਆ ਉਹ ਇਸ ਲੋਕਾਂ ਦੇ ਜਿਹੜਾ ਨੌਜਵਾਨਾਂ ਦੇ ਕੰਮ ਆ ਸਕੇ ਔਰ ਨੌਜਵਾਨ ਆਪਣਾ ਭਵਿੱਖ ਜਿਹੜਾ ਉਜਵਲ ਬਣਾ ਸਕਣ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।